ਅਕਾਲੀ ਦਲ ਪਰਿਵਾਰ ਦਾ ਬਟਵਾਰਾ ਖਤਮ ਹੋ ਗਿਆ, ਕੀ ਹੁਣ ਭਾਜਪਾ ਨਾਲ ਲੋਕ ਸਭਾ ਦੇ ਵਿੱਚ ਸਮਝੌਤਾ ਹੋਏਗਾ? 9 ਮਾਸ ਦਾ ਰਿਸ਼ਤਾ ਦੁਬਾਰਾ ਕਾਇਮ ਹੋਏਗਾ?
ਸਾਡਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡਾ ਤਾਂ ਰਿਸ਼ਤਾ ਚੱਲੀ ਜਾਂਦਾ ਸੀ ਬੀਐਸਪੀ ਨਾਲ, ਹਲੇ ਵੀ ਚੱਲੀ ਜਾਂਦਾ ਸੀ, ਪਰ ਮੈਨੂੰ ਅਖਬਾਰ 'ਚ ਪੜ੍ਹਿਆ ਕੁਝ ਹੋਇਆ ਤੇ ਮੈਨੂੰ ਲੱਗਦਾ ਤੁਸੀਂ ਜ਼ਿਆਦਾ ਫਿਕਰ ਕਰਦੇ ਹੋ ਸਾਡਾ। ਸਾਡਾ ਫਿਕਰ ਸਾਨੂੰ ਸਾਡੇ ਕੋਲ ਹੀ ਰਹਿਣ ਦਿਓ।
ਸਮਝੌਤਾ ਲੋਕ ਸਭਾ ਚੋਣਾਂ ਸਿਰ ਤੇ।
ਫਿਕਰ ਸਾਨੂੰ, ਅਸੀਂ ਕੌਮ ਦਾ, ਪੰਜਾਬ ਦਾ ਫਿਕਰ ਸਾਡੇ ਕੋਲ ਹੈ, ਤੁਹਾਨੂੰ ਟੈਨਸ਼ਨ ਨਹੀਂ ਰੱਖੋ ਤੁਸੀਂ।
ਬਾਦਲ ਸਾਹਿਬ, ਢੀਂਡਸਾ ਸਾਹਿਬ ਨੇ ਕਿਹਾ ਸੀਗਾ ਜਦੋਂ ਤੱਕ ਤੁਸੀਂ ਪ੍ਰਧਾਨ ਹੋ ਮੈਂ ਵਾਪਸੀ ਨਹੀਂ ਕਰਾਂਗਾ। ਕੀ ਤੁਸੀਂ ਗਿੱਦੜ ਸਿੰਘੀ ਸੰਘਾਈ ਇਹਨਾਂ ਨੂੰ ਵਾਪਸੀ ਕਰ ਰਹੇ ਹੋ?
ਯਾਰ, ਇੱਕ ਗੱਲ ਦੱਸਾਂ ਕੀ ਹੈ, ਇੱਕ ਤਾਂ ਨੌਜਵਾਨ ਤੂੰ ਬੇਟਾ ਹੈ, ਬਜ਼ੁਰਗਾਂ ਨੂੰ ਐ ਨਹੀਂ ਗੱਲ ਕਰੀਦੀ ਹੁੰਦੀ, ਇਹ ਚੰਗਾ ਨਹੀਂ ਹੁੰਦਾ, ਕਿਉਂਕਿ ਸੀਨੀਅਰ ਆਪਣੇ ਸਾਰਿਆਂ ਦੇ ਬਜ਼ੁਰਗ ਹੈ। ਤੋ ਦੇਖੋ, ਮੇਰੇ ਤਾਂ ਮੈਂ ਇਹਨਾਂ ਦਾ ਬੇਟਾ ਬੱਚਾ ਹੈ।
ਨਹੀਂ, ਨੰਬਰ 2 ਮੈਂ ਜਵਾਬ ਦੇ ਦਿੰਦਾ ਜੀ। ਗੱਲ ਇਹ ਆ ਵੀ ਹੁਣ ਸਿਚੁਏਸ਼ਨ ਹੀ ਹੋਰ ਚੇਂਜ ਹੋ ਗਈ, ਅੱਜ ਉਹ ਪੁਰਾਣੀ ਗੱਲ ਨਹੀਂ ਰਹੀ। ਜੋ ਹਾਲਾਤ ਪੰਜਾਬ ਦੇ ਤੇ ਪੰਥ ਦੇ ਅੱਜ ਦੇਖੇ ਹੈ ਔਰ ਉਹਦੇ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹਾਲਾਤ ਜੇ ਹੁਣ ਅਸੀਂ ਨਹੀਂ ਇਕੱਠੇ ਹੁੰਦੇ ਅਸੀਂ।
ਨਹੀਂ, ਪੰਜਾਬੀ ਦਾ ਗੀਤ ਆ, ਦੋ ਸਿਰ ਜੁੜ ਜਾਂਦੇ, ਕੋਈ ਚੰਦਰਾ ਮਾਰਦਾ ਭਾਨੀ।
सर, कोई फीलर बीजेपी ने आपको दिया है, आपको लगता है कि ये राइट टाइम है कि बीजेपी के साथ अलायंस हो जानी चाहिए? और तीसरा सवाल आपसे है।
ਯਾਰ ਮੈਂ ਮੈਡਮ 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 ਮੈਡਮ, ਮੈਂ ਬਜਟ ਦੀ ਗੱਲ ਕਰੀ ਜਾਂਦਾ ਹੈ ਤੁਹਾਨੂੰ, ਮੈਂ ਪੰਜਾਬ ਦੀ ਬਚਾਉਣ ਦੀ ਗੱਲ ਕਰੀ ਜਾਂਦਾ ਹੈ ਤੁਸੀਂ।
ਮੈਂ ਤਾਂ ਵਿਚਾਰ ਕਰਾਂਗੇ ਅਸੀਂ।
ਚਲੋ, thank you very much.